Swaraj ਨੌਂ ਸੌ ਉਣਹੱਤਰ ਐਫ ਈ। ਅੱਜ ਨਾ ਤੁਹਾਡੇ ਵਾਸਤੇ ਇੱਕ ਆਪਾਂ ਬੜੀ ਜ਼ਰੂਰੀ ਜਾਣਕਾਰੀ ਲੈ ਕੇ ਆਏ ਆ। ਆਪਾਂ ਨਾ ਵੀਰਾਂ ਨਾਲ ਹੀ ਜਿਹੜੇ ਸੀ ਆਰ ਡੀ ਦੇ ਬਾਰੇ ਪੂਰੀ ਜਾਣਕਾਰੀ ਰੱਖਦੇ ਆ, ਕਿਉਂਕਿ ਇਹ ਟਰੈਕਟਰ ਆ ਗਿਆ ਸੀ ਆਰ ਡੀ, ਤੇ ਵੀਰਾਂ ਨੂੰ ਨਾ ਆਪਾਂ ਸੀ ਆਰ ਡੀ ਦੀ ਟੈਕਨੋਲੋਜੀ ਬਾਰੇ ਸਾਰਾ ਦੱਸਣਾ ਵੀ ਬਰੀਕੀਆਂ ਜਿਹਨੂੰ ਆਪਾਂ ਕਹਿ ਦਿੰਨੇ ਆ, ਹਨਾ। ਆਪਣੇ ਨਾਲ ਵੀਰਾ ਹੈਗਾ ਮਨਦੀਪ। ਸਤਿ ਸ਼੍ਰੀ ਅਕਾਲ ਵੀਰੇ।
ਸਤਿ ਸ਼੍ਰੀ ਅਕਾਲ ਵੀਰ ਜੀ।
ਠੀਕ ਠਾਕ ਵੀਰ ਜੀ?
ਹਾਂਜੀ, ਵਧੀਆ ਵੀਰੇ।
ਚੜ੍ਹਦੀ ਕਲਾ?
ਪੂਰੀ।
ਚਲੋ ਵਧੀਆ ਵੀਰੇ। ਯਾਰ ਸਭ ਤੋਂ ਪਹਿਲਾ ਸਵਾਲ ਸੀ ਆਰ ਡੀ, ਆਪਣੇ ਜ਼ਿਮੀਂਦਾਰ ਬਹੁਤ ਜ਼ਿਆਦਾ ਡਰਦੇ ਆ।
ਹਾਂਜੀ।
ਮੈਂ ਬਹੁਤ ਵੀਡੀਓ 'ਚ ਜ਼ਿਕਰ ਕਰਿਆ, ਜ਼ਿਮੀਂਦਾਰਾਂ ਨੇ ਲਏ ਵੀ ਆ, ਉਹਨਾਂ ਤੋਂ ਵੀ ਪੁੱਛਿਆ, ਇਹ ਤੋਂ ਡਰਨਾ ਚਾਹੀਦਾ ਕਿ ਨਹੀਂ?
ਨਹੀਂ ਵੀਰੇ, ਇਹ ਤੋਂ ਨਹੀਂ ਡਰਨਾ ਚਾਹੀਦਾ ਹੈਗਾ। ਸੀ ਆਰ ਡੀ ਬਹੁਤ ਸਿੰਪਲ ਟਰੈਕਟਰ ਹੈ, ਇੱਕ ਤਾਂ ਇਲੈਕਟ੍ਰੋਨਿਕ ਆ ਗਿਆ।
ਤੁਸੀਂ ਸਿੰਪਲ ਕਿਹਾ, ਆਪਣੇ ਜ਼ਿਮੀਂਦਾਰ ਕਹਿੰਦੇ ਨਹੀਂ ਸਿੰਪਲ।
ਸਿੰਪਲ ਆ ਵੀਰੇ ਸਾਡੇ ਹਿਸਾਬ ਨਾਲ ਤਾਂ।
ਸਿੰਪਲ ਆ।
ਸਿੰਪਲ ਬਿਲਕੁਲ, ਬਹੁਤ ਈਜੀ ਆ ਇਹਦੇ ਨਾਲ ਦੂਜੇ ਨਾਲੋਂ ਵੀ।
ਠੀਕ ਆ ਵੀਰੇ।
ਇਹ 'ਚ ਕੀ ਹੈ ਵੀਰੇ, ਸੈਂਸਰ ਸਿਸਟਮ ਆ ਸਾਰਾ ਹੀ, ਸਾਰਾ ਆਪਾਂ ਨੂੰ ਡੈਸ਼ਬੋਰਡ 'ਤੇ ਦਿਸਣਾ ਵਾ।
ਹੂੰ ਆਪਣੇ ਉੱਥੇ।
ਹਾਂਜੀ, ਮੀਟਰ 'ਤੇ ਜਿਹਨੂੰ ਕਹਿ ਸਕਦੇ ਆ।
ਹਾਂਜੀ ਵੀਰੇ।
ਕੱਲ੍ਹ ਨੂੰ ਕੋਈ ਦਿੱਕਤ ਆਉਂਦੀ, ਇਹ ਨਹੀਂ ਹੈਗਾ ਬਾਕੀਆਂ ਵਾਂਗੂ ਸਾਰਾ ਪੱਟ ਕੇ ਦੇਖਾਂਗੇ।
ਠੀਕ ਹੈ ਜੀ।
ਜਿੱਥੇ ਪ੍ਰੋਬਲਮ ਇਹਨੇ ਇੰਡੀਕੇਸ਼ਨ ਦੇਣੀ ਆਪਾਂ ਨੂੰ ਮੀਟਰ ਦੇ ਉੱਪਰ, ਉਹੀ ਚੀਜ਼ ਖੋਲ੍ਹਣੀ ਆ, ਵਾਧੂ ਖੋਲ੍ਹਣ ਦੀ ਲੋੜ ਨਹੀਂ।
ਹਾਂ, ਵੀ ਬਸ ਉਹਨਾਂ ਪਾਰਟੀ ਖੋਲਿਆ।
ਉਹਨਾਂ ਪਾਰਟ ਹੀ ਖੋਲ੍ਹਣਾ ਜਿਹੜੀ ਚੀਜ਼ ਦੱਸਣੀ ਆ ਇਹਨੇ।
ਠੀਕ ਆ ਵੀਰੇ, ਵੀ ਜ਼ਿਆਦਾ ਦਿੱਕਤ ਨਹੀਂ।
ਹਾਂਜੀ ਵੀਰੇ, ਇੱਕ ਇਹ 'ਚ ਡੀਜ਼ਲ ਦੀ ਆ।
ਹੂੰ
ਜੇ ਡੀਜ਼ਲ 'ਚ ਡਰਦੇ ਵੀ ਐਂ ਕਰਕੇ ਆ, ਜੇ ਇਹ 'ਚ ਪਾਣੀ ਆਉਂਦਾ ਵਾ, ਸੈਂਸਰ ਨਾਲ ਦੀ ਨਾਲ ਦੱਸੂਗਾ ਆਪਾਂ ਨੂੰ, ਪਾਣੀ ਆਪਾਂ ਕੱਢ ਦੇਣਾ ਬਸ, ਕੋਈ ਡਰਨ ਵਾਲੇ 'ਚ ਹੈ ਨਹੀਂ ਇਹ 'ਚ।
ਹੂੰ ਓਕੇ। ਵੀ ਕਹਿਣ ਦਾ ਮਤਲਬ ਵੀ ਜੇ ਉਹਦੇ ਵਿੱਚ ਆਪਣੇ ਇਨ ਕੇਸ ਕਈ ਵਾਰੀ ਪੰਪ ਵਾਲੇ ਜਾਂ ਘਰੋਂ ਡਰਮ ਚੋਂ ਕਿਤੋਂ ਵੀ ਯਾਰ ਪਾਣੀ ਪੈ ਗਿਆ, ਵੀ ਆਪਾਂ ਨੂੰ ਉੱਤੇ ਦੱਸ ਦਊਗਾ।
ਹਾਂਜੀ ਵੀਰੇ, ਇੱਕ ਇਹ 'ਚ ਇਹ ਆ ਵੀ ਜਿਹੜਾ ਤੇਲ ਆਪਾਂ ਪਾਉਣਾ ਵਾ, ਪਲਾਸਟਿਕ ਦੇ ਡਰਮ 'ਚੋਂ ਪਾਉਣਾ ਵਾ, ਦੂਜੇ 'ਚੋਂ ਨਾ ਪਾਇਓ, ਕਿਉਂਕਿ ਉਹ 'ਚ ਕਚਰਾ ਬਣਦਾ, ਐਟੋਮੈਟਿਕ ਹੀ ਡਰਮ 'ਚ ਬਣਦਾ।
ਡੀਜ਼ਲ ਦੂਜੇ ਚ ਨਾ ਪਾਈਏ। ਹਾਂ, ਉਹ ਬੰਦ ਆ, ਜੰਗਾਲ ਜੰਗੂਲ ਲੱਗ ਜਾਂਦਾ।
ਪਲਾਸਟਿਕ ਵਾਲੇ ਦੇ ਲਈ ਬੈਸਟ ਆ।
ਹਾਂ, ਵੈਰੀ ਗੁੱਡ। ਤੇ ਇੱਕ ਚੀਜ਼ ਹੋਰ ਮੈਂ ਪੁੱਛਣੀ ਸੀ, ਇਹਦਾ ਇੰਜਣ ਜਿਵੇਂ ਲਾ ਲਓ ਆਪਣੇ ਹੁਣ ਘਰਾਂ ਦੇ ਘਰਾਂ 'ਚ ਲਾ ਲਓ ਜਾਂ ਪਿੰਡਾਂ 'ਚ, ਜਿੱਥੇ ਵੀ ਆਪਾਂ ਇਹ ਟਰੈਕਟਰ ਨੂੰ ਖਰੀਦਦੇ ਹਾਂ, ਜਦੋਂ ਵੀ ਆਪਣੇ ਵੀਰ ਕੀ ਸੋਚਦੇ ਆ ਵੀ ਆਪਾਂ ਜ਼ੋਰ ਦੇਖਣਾ ਹੁੰਦਾ, ਕਿਉਂਕਿ ਆਪਣੇ ਪਿੰਡਾਂ 'ਚ ਤੁਹਾਨੂੰ ਪਤਾ ਹੀ ਹੈ ਜੋ ਚੱਲ ਰਿਹਾ ਅੱਜ ਕੱਲ੍ਹ, ਹਨਾ, ਵੀ ਯਾਰ ਜ਼ੋਰ ਜ਼ੋਰ ਜ਼ੋਰ।
ਹਾਂਜੀ ਵੀਰੇ।
ਇਹ ਦੂਜੀ ਟੈਕਨੋਲੋਜੀ ਨਾਲੋਂ ਜ਼ੋਰ ਇਹਦਾ ਕਿੰਨਾ ਕੁ ਡਿਫਰੈਂਸ ਆ, ਕੀ ਹਿਸਾਬ ਕਿਤਾਬ ਆ ਇਸ ਟੈਕਨੋਲੋਜੀ ਦਾ?
ਦੂਸਰੇ ਨਾਲੋਂ ਵੀਰੇ ਇਹ 'ਚ ਜਿਵੇਂ ਚੱਕਰ ਡਰੋਪਿੰਗ ਵਾਲਾ ਕੰਮ ਆ, ਉਹ ਖਤਮ ਆ ਇਹ 'ਚ ਹੁਣ ਸੀ ਆਰ ਡੀ 'ਚ ਜਮਾਂ ਹੀ ਖਤਮ ਆ।
ਹੂੰ ਇਹ 'ਚ ਖਤਮ। ਓਕੇ, ਵੀ ਲੋਡ ਤੇ ਜ਼ਿਆਦਾ ਇੰਟਰ।
ਚੱਕਰ ਡਰੋਪ ਵਾਲਾ ਜਿੰਨਾ ਮਰਜ਼ੀ ਲੋਡ ਪਾਓ ਵੀਰੇ, ਕੋਈ ਚੱਕਰ ਨਹੀਂ, ਚੱਕਰ ਡਰੋਪ ਨਾ ਕਰੂ ਇਹ।
ਠੀਕ ਆ ਜੀ, ਵੈਰੀ ਗੁੱਡ ਯਾਰ। ਤੇ ਵੈਸੇ ਤਾਂ ਮੈਂ ਰਿਵਿਊ ਵੀਰਾਂ ਦੇ ਕਰਦਾ ਰਹਿਣਾ, ਮਨ 'ਚ ਨਾ ਕੁਛ ਕੁ ਸਵਾਲ ਹੁੰਦੇ ਆਪਣੇ ਵੀਰਾਂ ਦੇ ਰਹਿ ਜਾਂਦੇ ਆ। ਇੱਕ ਚੀਜ਼ ਹੋਰ ਆ, ਜੇ ਇਨ ਕੇਸ ਇਹ ਟਰੈਕਟਰ ਦਾ ਥੱਲੇਲਾ ਤੇਲ ਤੂਲ ਡੁੱਲ ਜੇ ਫਿਰ engine oil?
Engine oil, Engine oil ਵੀਰੇ ਜੇ ਡੁੱਲਦਾ ਵੈਸੇ ਤਾਂ ਬਹੁਤ ਘੱਟ ਚਾਂਸ ਹੁੰਦਾ ਵਾ, ਜੇ ਡੁੱਲਦਾ ਵਾ ਇਹਦੇ ਵਿੱਚ ਸੈਂਸਰ ਲੱਗੇ ਆ, ਸੈਂਸਰ ਨੇ ਆਪਾਂ ਨੂੰ ਮੀਟਰ ਦੇ ਉੱਪਰ ਦੱਸ ਦੇਣਾ।
ਹੂੰ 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 ਹੂੰ
ਕੁਛ ਟਾਈਮ ਬਾਅਦ ਇਹਨੇ ਟਰੈਕਟਰ ਨੇ ਆਪਦੇ ਚੱਕਰਾਂ 'ਤੇ ਰੁਕ ਜਾਂਦਾ ਆਣ ਕੇ,
ਵੀ ਪਾਵਰ ਲਾਉਣ ਵੜ ਜੂ।
ਪਾਵਰ ਜ਼ੋਰ ਲਾਉਣੋਂ ਹਟ ਜਾਣਾ ਇਹਨੇ, ਰੁਕ ਜਾਂਦਾ ਆਪਣੇ ਆਪ ਹੀ ਇਹ।
ਠੀਕ ਹੈ ਵੀਰੇ, ਵੀ ਵੀ ਆਪਾਂ ਨੂੰ ਪਤਾ ਲੱਗ ਜੂ। ਦੱਸਾਂ ਮੈਂ ਕਿਉਂ ਕਿਹਾ ਵੀਰੇ, ਕਈ ਵਾਰੀ ਬਹੁਤ ਘੱਟ ਚਾਂਸ ਆ ਤੁਹਾਡੀ ਗੱਲ ਰੱਖਣੋਂ, ਬਹੁਤ ਹੀ ਜ਼ਿਆਦਾ ਘੱਟ ਚਾਂਸ, ਕਿਉਂਕਿ ਇਹ ਚਾਂਸ ਕਦੇ ਕੋਈ ਚੀਜ਼ ਨਟ ਨੁਟ ਤਾਂ ਲੀਕ ਹੋ ਜੇ ਤੇ ਹੋ ਜੇ, ਜਾਂ ਟਰੈਕਟਰ 'ਚ ਤੇਲ ਚੱਕੇ ਤੇ ਇੱਕ ਇੱਕ ਦੋ ਥਾਵਾਂ ਤੇ ਹੋਏ ਸੀ ਵੀਰਾਂ ਦਾ, ਉਹਨਾਂ ਦਾ ਸਵਾਲ ਸੀ ਯਾਰ ਇਦਾਂ ਹੋ ਗਿਆ।
ਹਾਂਜੀ ਵੀਰੇ।
ਮੈਂ ਤਾਂ ਪੁੱਛਿਆ ਵੀ ਆਪਾਂ ਨੂੰ ਟਰੈਕਟਰ ਰੇਸ ਡ੍ਰੌਪ ਕਰ ਦੂ, ਆਪਾਂ ਨੂੰ ਪਤਾ ਲੱਗ ਜੂ।
ਡ੍ਰੌਪ ਕਰ ਦੂ ਬਾਕੀ ਮੀਟਰ ਦੇ ਉੱਪਰ ਵੀਰੇ ਆਪਾਂ ਨੂੰ ਜਦੇ ਲਾਈਟ ਦੇ ਦੇਣੀ ਇਹਨੇ।
ਕਹਿਣ ਦਾ ਮਤਲਬ ਇਹ ਕੁਝ ਵੀ ਹੁੰਦਾ, ਜੇ ਪਾਣੀ ਡੁੱਲ ਗਿਆ ਤਾਂ ਵੀ।
ਜੇ ਪਾਣੀ ਡੁੱਲਦਾ ਵੀਰੇ, ਟਰੈਕਟਰ ਥੋੜ੍ਹਾ ਜਿਹਾ ਹੀਟ ਹੁੰਦਾ ਵਾ, ਇਹਨੇ ਚੱਕਰ ਡ੍ਰੌਪ ਕਰ ਦੇਣੇ, ਮੀਟਰ ਨੇ ਦੱਸ ਦੇਣਾ ਆਪਾਂ ਨੂੰ ਜਦੇ ਵੀ ਭਾਈ ਤੁਹਾਡਾ ਟਰੈਕਟਰ ਗਰਮ ਆ, ਇਹਨੂੰ ਰੋਕੋ, ਪਾਣੀ ਚੈੱਕ ਕਰੋ ਇਹਦਾ।
ਹਾਂ, ਓਕੇ, Very good. ਵੀ ਕਹਿ ਯਾਰ ਇੰਜਨ ਨੂੰ ਕੋਈ ਲਾਸ ਨਹੀਂ।
ਇੰਜਣ ਨੂੰ ਵੀਰੇ ਲੋਸ ਨਹੀਂ ਗੀ, ਸੈਂਸਰ ਲੱਗੇ ਆ, ਜਦੋਂ ਵੀ ਇਹਨੂੰ ਇੰਜਣ ਨੂੰ ਕੋਈ ਪ੍ਰੋਬਲਮ ਆਉਂਦੀ ਆ, ਇਹਨੇ ਨਾਲ ਦੀ ਨਾਲ ਆਪਾਂ ਨੂੰ ਮੀਟਰ ਤੇ ਦੱਸ ਦੇਣਾ ਵੀ ਆਹ ਦਿੱਕਤ ਆ ਰਹੀ ਆ, ਇਹਨੂੰ ਰੋਕੋ, ਚੈੱਕ ਕਰੋ ਇਹਨੂੰ।
ਹੂੰ ਹਾਂ ਹਾਂ, ਵੈਰੀ ਗੁੱਡ ਯਾਰ। ਠੀਕ ਹੈ ਵੀਰੇ, ਤੇ ਹੁਣ ਆਪਾਂ ਵੀਰਾਂ ਨੂੰ ਇਹ ਟਰੈਕਟਰ ਬਾਰੇ ਮਾੜਾ ਜਿਹਾ ਦੱਸ ਦਈਏ। ਤੇ ਇਹਦੀ ਸੱਚ ਯਾਰ ਗਰੰਟੀ ਵਾਰੰਟੀ ਦਾ ਕੀ ਫੰਡਾ ਹੁੰਦਾ?
ਇਹਦੀ ਵਾਰੰਟੀ ਵੀਰੇ ਛੇ ਸਾਲ ਤੇ ਛੇ ਹਜ਼ਾਰ ਘੰਟਾ ਵਾ, ਤੇ ਛੇ ਹਜ਼ਾਰ ਘੰਟਾ ਬਹੁਤ ਟਾਈਮ ਆ ਵੀਰੇ ਏਜੰਸੀ ਦਾ।
ਛੇ ਸਾਲ ਛੇ ਹਜ਼ਾਰ ਘੰਟਾ। ਮੈਂ ਉਹ ਕਹਿਣ ਲੱਗਾ ਸੀ। ਹਾਂ, ਤੇ ਨਹੀਂ ਕੰਪਨੀ ਦੀ ਗੱਲਬਾਤ ਇਹਦੇ ਯਾਰ ਛੇ ਸਾਲ ਜਦੋਂ ਪੂਰੇ ਹੋ ਗਏ, ਬਾਅਦ ਚੋਂ ਵੀ ਇਹਦੀ ਰਿਪੇਅਰ ਪੂਰ ਦਾ ਕੋਈ ਫੰਡਾ
ਹਾਂਜੀ ਵੀਰੇ। ਵੀਰੇ ਏਜੰਸੀ ਬੈਠੀ ਆ, ਮਗਰ ਜਾਂਦੇ ਆ, ਕੋਈ ਐਂ ਡਰਨ ਵਾਲੀ ਗੱਲ ਨਹੀਂ ਹੈਗੀ ਵੀ ਛੇ ਸਾਲ ਏਜੰਸੀ ਆ ਵੀ ਦੇਖਣਾ ਨਹੀਂ, ਮਗਰ ਨਹੀਂ ਆਉਣਾ, ਮਗਰ ਜਾਈਦਾ ਵਾ।
ਐਟੀ ਵੀ? ਹੂੰ ਹੂੰ ਇੱਕ ਚੀਜ਼ ਹੋਰ ਆ, ਕਿਉਂਕਿ ਇਹ ਸਾਰੇ ਸਵਾਲ ਤੁਹਾਨੂੰ ਮੈਂ ਉਹੀ ਪੁੱਛਦਾ ਪਿਆ ਜੋ ਵੀਰਾਂ ਨੇ ਕਮੈਂਟਾਂ 'ਚ ਪੁੱਛੇ ਆ। ਇਹ ਟਰੈਕਟਰ ਨੂੰ ਆਮ ਮਿਸਤਰੀ ਤੋਂ ਖਲਵਾਈਏ ਜਾਂ ਨਾ?
ਹਾਂਜੀ ਵੀਰੇ। ਨਹੀਂ ਵੀਰੇ, ਮਿਸਤਰੀ ਤੋਂ ਆਮ ਦੇ ਵੱਸ ਦੀ ਗੱਲ ਹੈ ਨਹੀਂ ਗੀ, ਕਿਉਂਕਿ ਇਹ 'ਚ ਸੀ ਆਰ ਡੀ ਆਉਣ ਕਰਕੇ ਟੈਕਨੋਲੋਜੀ ਐਡਵਾਂਸ ਆਉਂਦੀ ਹੈ ਇਹ 'ਚ।
ਠੀਕ ਹੈ ਜੀ, ਓਕੇ
ਇਹ ਟੈਕਨੋਲੋਜੀ ਹਜੇ ਬਾਹਰ ਨਹੀਂ ਗਈ ਗੀ, ਸੈਂਸਰ ਸਿਸਟਮ ਦੀ ਬਾਹਰ ਨਹੀਂ ਗਈ।
ਓਕੇ। ਵੀ ਆਹੋ, ਉਹਨਾਂ ਵੀਰਾਂ ਨੇ ਤਾਂ ਲਿਆ ਆਪਣਾ ਹਨਾ ਕੰਮ ਵੀ।
ਨਹੀਂ, ਉਹ ਉਹਨਾਂ ਦੇ ਕੋਲੇ ਹਜੇ ਹੈ ਨਹੀਂ, ਉਹਨਾਂ ਦੇ ਵੱਸ ਦੀ ਗੱਲ।
ਤੁਸੀਂ ਟ੍ਰੇਨਿੰਗ ਪੂਰੀ ਕਰ ਲਈ ਆ?
ਹਾਂਜੀ ਵੀਰੇ, ਸਾਡੀ ਟ੍ਰੇਨਿੰਗਾਂ ਦੋ ਲੱਗ ਗਈਆਂ ਇਹਦੀਆਂ, ਸੀ ਆਰ ਡੀ ਦੇ ਸਪੈਸ਼ਲ ਲੱਗੀਆਂ ਵਾ।
ਦੋ ਲੱਖ। ਉੱਥੇ ਉਹਨਾਂ ਤੁਹਾਨੂੰ ਸਾਰਾ ਕੁਝ ਦੱਸਿਆ ਇਹਦੇ ਬਾਰੇ
ਸਾਰਾ ਕੁਛ ਟੋਟਲੀ ਦੱਸਦੇ ਆ ਵੀਰੇ, ਏ ਟੂ ਜ਼ੈਡ ਇੰਜਣ ਦਾ, ਜਿੰਨੇ ਸੈਂਸਰ ਆ, ਸੈਂਸਰਾਂ ਦੇ ਕੰਮ, ਸੈਂਸਰਾਂ ਦੇ ਡਿਫਾਲਟ ਜੋ ਵੀ ਆਉਂਦਾ ਵਾ, ਉਹਦੇ ਬਾਰੇ ਸਾਨੂੰ ਪੂਰਾ ਟ੍ਰੇਨਡ ਕੀਤਾ ਜਾਂਦਾ ਇਹਦੇ ਬਾਰੇ।
A to Z ਸਾਰੇ ਟਰੈਕਟਰ ਦਾ ਵੀ? ਹਾਂਜੀ ਹਾਂਜੀ, ਵੈਰੀ ਗੁੱਡ ਯਾਰ, ਵੈਰੀ ਗੁੱਡ। ਤੇ ਇਹ ਟਰੈਕਟਰ ਬਾਰੇ ਹੁਣ ਆਪਾਂ ਥੋੜਾ ਜਿਹਾ ਚਾਨਣਾ ਵੀਰਾਂ ਨੂੰ ਪਾ ਦਈਏ।
ਹਾਂਜੀ।
ਇੱਕ ਚੀਜ਼ ਮੈਂ ਦੱਸਦਾ, ਇਹ ਟਰੈਕਟਰ ਹੈਗਾ ਤਿੰਨ ਹਜ਼ਾਰ ਕੇਜੀ ਹੈ ਨਾ, ਬਾਹਲਾ ਭਾਰਾ ਟਰੈਕਟਰ ਆ, ਬਾਹਲਾ ਭਾਰਾ, ਉਨੱਤੀ ਸੌ ਪੰਜਾਹ ਕੇਜੀ ਕੱਲੇ ਟਰੈਕਟਰ ਦਾ ਵਜਨ ਆ, ਤਿੰਨ ਹਜ਼ਾਰ ਕੇਜੀ ਇੱਕ ਹਿਸਾਬ ਦਾ ਆ ਗਿਆ।
ਹਾਂਜੀ ਵੀਰੇ।
ਮੈਂ ਤਾਂ ਸੁਣ ਕੇ ਹੈਰਾਨ, ਇਹ ਬਾਹਲਾ ਨਿੱਗਰ ਟਰੈਕਟਰ ਆ ਵੀ ਸੋਲਿਡ ਆ ਪੂਰਾ, ਲੋਹਾ ਨੂੰ ਨਾ ਘੋਟ ਘੋਟ ਕੇ ਲਾਇਆ। ਜੇ ਕੋਈ ਵੀਰ ਪਹਿਲਾਂ ਕਹਿੰਦੇ ਹੁੰਦੇ ਨਾ ਵਜਨ ਵੁਜਨ ਵੀ ਦੱਸਿਆ ਕਰ, ਤੇ ਅੱਜ ਮੈਂ ਵੈਸੇ ਤਾਂ ਸਾਰਾ ਕੁਝ ਨਾਲ ਫੜੀ ਫਿਰਦਾ, ਪਰ ਮੈਂ ਕਿਹਾ ਕਿਉਂ ਨਾ ਵੀਰੇ ਤੋਂ ਹੀ ਆਪਾਂ ਸਾਰਾ ਕੁਝ ਪੁੱਛੀਏ ਹਨਾ।
ਹਾਂਜੀ ਹਾਂਜੀ ਵੀਰੇ।
ਤੇ ਇਹ ਕਿੰਨੀਆਂ ਸਪੀਡਾਂ 'ਚ ਵੀਰੇ ਆ ਜਾਂਦਾ ਆਪਣਾ ਉਣੱਤਰ?
ਵੀਰੇ ਇਹ ਤਿੰਨ ਸਪੀਡਾਂ 'ਚ ਆਉਂਦਾ ਵਾ, ਹਾਈ, ਲੋ, ਮੀਡੀਅਮ।
ਤਿੰਨ, High, ਲੋ, ਮੀਡੀਅਮ।
ਹਾਂਜੀ ਵੀਰੇ।
ਠੀਕ ਹੈ ਵੀਰ ਜੀ। ਤੇ ਸਿਲੰਡਰ ਕਿੰਨੇ ਵੀਰਾ?
ਇਹਨੂੰ ਤਿੰਨ ਸਿਲੰਡਰ ਆ ਵੀਰੇ,
ਤਿੰਨ cylinder with turbo.
With turbo ਵੀਰੇ।
ਨਾ ਉਹ ਦਿਖਾ ਦੇ ਵੀਰਾਂ ਨੂੰ ਇੰਜਨ ਉਂਜਨ ਵੀ ਵਿਦ ਟਰਬੋ। ਇਹਦਾ ਵੀਰੇ ਸੀ ਆਰ ਡੀ ਆਪਾਂ ਕਿਹਨੂੰ ਕਹਿ ਦਿੰਨੇ ਆ? ਸੀ ਆਰ ਡੀ ਦਾ ਮਤਲਬ ਕੀ ਹੁੰਦਾ? ਥੱਲੇ ਇੰਜਨ ਦਾ ਸੇਮ ਹੀ ਰਹਿ ਗਿਆ।
ਇੰਜਣ ਵੀਰੇ ਸੇਮ ਆ, ਇਹਨਾਂ 'ਚ ਇੱਕ ਤਾਂ ਹਾਈ ਪ੍ਰੈਸ਼ਰ ਪੰਪ ਹੋ ਗਿਆ, ਇਹ ਹਾਈ ਪ੍ਰੈਸ਼ਰ ਪੰਪ ਆ ਵੀਰੇ, ਇਹਨੂੰ ਆਪਾਂ ਰੂਟਰ ਪੰਪ ਨਹੀਂ ਕਹਿ ਸਕਦੇ ਗੇ, ਇਹ ਹਾਈ ਪ੍ਰੈਸ਼ਰ ਪੰਪ ਆ ਇਹਦਾ।
ਹੂੰ ਅੱਛਾ, ਆਹ ਵਾਲੀ ਚੀਜ਼। ਓਕੇ, ਵੀ ਦੂਜੇ ਵੀ ਠੀਕ ਹੈ ਵੀਰੇ, ਜਿਵੇਂ ਅੱਗੇ ਤਾਂ ਆਪਾਂ ਬੋਸ਼ ਬੂਸ਼ ਦਾ ਕਹਿ ਦਿੰਦੇ, ਇਹ ਵੀ ਬੋਸ਼ ਦਾ ਹੀ ਹੈ।
ਹਾਂਜੀ, ਹੈ ਬੋਸ਼ ਕੰਪਨੀ ਦਾ ਹੀ ਆ ਦਿੱਤਾ ਇਹਨਾਂ ਨੇ।
ਠੀਕ ਆ, ਉਹ ਦੂਸਰਾ ਇਦਾਂ ਦਾ ਵਾਲਾ ਹੁੰਦਾ।
ਹਾਂਜੀ, ਉਹ ਚੀਜ਼ ਇੱਥੇ ਆ ਗਈ ਆ ਇਹਦੇ।
ਹਾਂ, ਠੀਕ ਆ ਵੀਰੇ,
ਪ੍ਰਾਇਮਰੀ ਪੰਪ ਆ ਆ ਗਿਆ ਇਹਦਾ, main filter diesel main filter ਇਹਦਾ ਵਾ।
ਠੀਕ ਹੈ,
ਇਹਨੂੰ ਵਾਟਰ ਸਪਰੇਟਰ ਵੀ ਕਹਿ ਸਕਦੇ ਆ। ਆਮ ਆਪਣੇ ਨਾਰਮਲ ਟਰੈਕਟਰਾਂ ਡੀ I ਚ ਆਉਂਦਾ ਵਾਟਰ ਸਪਰੇਟਰ, ਇਹਦੇ ਵਿੱਚ ਫਿਲਟਰ ਆ।
ਠੀਕ ਹੈ ਵੀਰੇ, ਠੀਕ ਹੈ ਵੀਰ ਜੀ। ਇਹਦੇ ਵਿੱਚ ਫਿਲਟਰ, ਠੀਕ ਹੈ ਜੀ।
ਹਾਂਜੀ ਵੀਰੇ, ਸਭ ਤੋਂ ਪਹਿਲਾਂ ਇਹਦੇ ਵਿੱਚ ਕਚਰਾ ਆਉਣਾ ਵਾ, ਫਿਰ ਉਦੋਂ ਬਾਅਦ ਬਹੁਤ ਟਾਈਮ ਬਾਅਦ ਸੈਂਸਰ ਚ ਆਉਣਾ ਵਾ।
ਹੂੰ ਹੂੰ
ਇਹਨੇ ਦੱਸਣਾ ਆਪਾਂ ਨੂੰ ਵੀ ਇਹ 'ਚ ਡੀਜ਼ਲ ਆ ਗਿਆ ਅਣਗਹਿਲੀ ਨਾਲ।
ਠੀਕ ਹੈ ਵੀਰੇ, ਠੀਕ ਹੈ ਵੀਰੇ। ਤੇ ਇਹ ਇਹਦਾ ਆ ਗਿਆ ਪੰਪ।
ਇਹ ਹਾਈ ਪ੍ਰੈਸ਼ਰ ਪੰਪ ਹੈ ਇਹਦਾ।
ਓਕੇ,
ਆਹ ਚੀਜ਼ ਇਹਦੀ ਕਾਮਨ ਰੇਲ ਆ ਇੱਥੇ, ਇਹ ਅੰਦਰ ਸ਼ਾਇਦ ਦਿਖ ਜਾਵੇ, ਕਾਮਨ ਰੇਲ ਹੈ ਇਹਦੀ।
ਇਹ ਅੱਛਾ ਵਿੱਚ, ਹਾਂਜੀ ਹਾਂਜੀ, ਠੀਕ ਹੈ ਵੀਰੇ,
ਕਾਮਨ ਰੇਲ ਤੇ ਵੀ ਸੈਂਸਰ ਲੱਗਾ, ਉਹ 'ਚ ਆਪਾਂ ਨੂੰ ਪ੍ਰੈਸ਼ਰ ਦੱਸਣਾ ਇਹਦਾ ਡੀਜ਼ਲ ਦਾ ਵੀ ਉਹ 'ਚ ਕਿੰਨਾ ਪ੍ਰੈਸ਼ਰ ਆ।
ਠੀਕ ਆ ਵੀਰੇ, ਠੀਕ ਆ ਵੀਰੇ।
ਉਸ ਤੋਂ ਬਾਅਦ ਨਿਊਜ਼ਲਾਂ ਦੇ ਉੱਪਰ ਪ੍ਰੈਸ਼ਰ ਲੱਗਾ ਵਾ, ਨਿਊਜ਼ਲਾਂ ਦੇ ਉੱਪਰ ਹਾਂ ਸੈਂਸਰ ਲੱਗਿਆ, ਸੈਂਸਰ ਸਿਸਟਮ ਆ।
ਹੈੱਡ ਤੇ ਜਿਹੜੀਆਂ ਆਹ ਵਾਲੀਆਂ, ਠੀਕ ਆ ਵੀਰੇ,
ਉਹ ਨਿਊਜ਼ਲਾਂ ਨੇ ਇਹਨੂੰ ਦੇਖਣਾ ਵਾ ਵੀ ਕਿੰਨਾ ਤੇਲ ਇਹਨੂੰ ਦੇਣਾ ਹੁਣ, ਜਿੰਨਾ ਆਪਾਂ ਲੋਡ ਪਾਉਂਦੇ ਆ।
ਠੀਕ ਆ, ਹਾਂਜੀ ਹਾਂਜੀ,
ਉੱਪਰ ਬਟਨ ਲੱਗਿਆ ਮੋਡ ਦੇ, ਉਸ ਹਿਸਾਬ ਨਾਲ ਮੋਡ ਇਹ ਡਿਸਾਈਡ ਕਰੂਗੀ ਵੀ ਕਿੰਨਾ ਤੇਲ ਇਹਨੂੰ ਦੇਣਾ ਵਾ, ਕਿੰਨਾ ਟਰੈਕਟਰ ਨੂੰ ਚਾਹੀਦਾ ਜ਼ੋਰ ਲਾਉਣ ਲਈ।
ਓਕੇ। ਹਾਂ, ਜਿਹੜੇ ਉਹ ਅੰਦਰ ਅੱਗੇ ਬਟਨ ਲੱਗੇ ਹੁੰਦੇ ਆ, ਉਹ ਇੱਥੋਂ ਇਹ ਚੀਜ਼ਾਂ ਤੋਂ ਆਪਰੇਟ ਹੁੰਦੇ ਆ ਵੀ ਤੇਲ ਵੱਧ ਘੱਟ, ਫਿਰ ਪਾਵਰ ਉਹਦੇ ਹਿਸਾਬ ਨਾਲ।
ਹਾਂਜੀ, ਉਹਨੇ ਉਹਨੇ ਇੱਥੇ ਕੰਟਰੋਲ ਕਰ ਦੇਣਾ ਸਾਰਾ ਵੀਰੇ। ਸੀ ਪੀ ਯੂ ਇਹਦਾ ਲੱਗਾ ਉੱਥੇ, ਉਹਨੇ ਸਾਰਾ ਸਿਗਨਲ ਦੇ ਦੂ ਕਿ ਇਹਨੂੰ ਉਹਨੇ ਤੇਲ ਦੇਣਾ ਵੀ ਇੰਨਾ ਨਾ ਆਹ ਸਿਲੰਡਰ ਨੂੰ ਇੰਨਾ ਤੇਲ ਚਾਹੀਦਾ ਵਾ।
ਠੀਕ ਆ ਵੀਰੇ, ਹਾਂਜੀ, Very good.
ਜਦੋਂ ਆਪਾਂ ਮੋ ਮੋਡ ਬਦਲੀ ਜਾਣੇ ਜਿਵੇਂ ਜਿਵੇਂ, ਉਵੇਂ ਇਹਦੇ ਐਕਸ਼ਨ ਬਦਲੀ ਜਾਣੇ ਆ।
ਹਾਂ, ਉੱਦਾਂ ਉੱਦਾਂ ਉਹਨੇ ਪ੍ਰੈਸ਼ਰ ਵਧਾ ਦੇਣਾ।
ਹਾਂਜੀ, ਵਧਾਈ ਘਟਾਈ ਜਾਣਾ।
ਠੀਕ ਆ ਵੀਰੇ। ਤੇ ਇਹ ਚਲੇ ਗਿਆ ਅੰਦਰ ਹੈੱਡ ਦੇ। ਤੇ ਸੀ ਆਰ ਡੀ ਆਹ ਵਾਲਾ ਪੁਰਜਾ ਕੀ ਹੈ ਵੀਰੇ?
ਇਹ ਵੀਰੇ ਡੀ ਓ ਸੀ ਆ, ਜਿਵੇਂ ਗੱਡੀਆਂ ਦੇ ਵਿੱਚ ਆਉਂਦਾ, ਕਾਰਬਨ ਨੂੰ ਡਾਈਆਕਸਾਈਡ ਕਰਦੀ ਆ, ਪੋਲਿਊਸ਼ਨ ਨੂੰ ਸਾਫ਼ ਕਰਕੇ ਬਸ ਧੂੰਏਂ ਨੂੰ ਬਾਹਰ ਕੱਢਦੀ ਆ।
ਹਾਂਜੀ, ਠੀਕ ਆ ਵੀਰੇ, ਠੀਕ ਆ ਵੀ ਬਾਹਰ, ਹਾਂਜੀ, ਫਿਰ ਪਾਸ ਨਹੀਂ ਹੁੰਦਾ ਇਹ, ਮਤਲਬ ਇਹ ਪੋਲਿਊਸ਼ਨ ਨੂੰ ਕੰਟਰੋਲ ਕਰਨ ਲਈ ਆ ਗਿਆ।
ਜੇ ਨਹੀਂ ਲਾਉਂਦੇ ਤੇ ਟਰੈਕਟਰ ਪਾਸ ਨਹੀਂ ਹੁੰਦਾ ਆਪਣਾ ਇਹ। ਹਾਂਜੀ, ਪੋਲਿਊਸ਼ਨ ਨੂੰ ਮਤਲਬ ਜਿਹੜੀ ਹਵਾ ਬਾਹਰ ਜਾਣੀ ਆ ਉਹ ਸਾਫ਼ ਹੋ ਕੇ ਇਹਦੇ ਰਾਹੀਂ ਜਾਣੀ ਆ, ਯਾਨੀ ਕਾਰਬਨ ਆ ਜਿਹੜੀ ਇਹਦੇ ਵਿੱਚ ਰੁਕ ਜਾਂਦੇ ਆ।
ਹਾਂ, ਵੈਰੀ ਗੁੱਡ। ਹੂੰ, ਮੇਨ ਰੌਲਾ ਤਾਂ ਯਾਰ ਪੋਲਿਊਸ਼ਨ ਦਾ ਹੀ ਆ, ਕਿਉਂਕਿ ਸਿੱਧੀ ਜੀ ਗੱਲ ਆ ਵੀ ਹਾਂ ਵੀ ਔਖਾ, ਕਿਉਂਕਿ ਆਪਣੇ ਆਉਣ ਵਾਲੀ ਪੀੜ੍ਹੀ ਨੂੰ ਸੌਖਾ ਹੋ ਜੇ ਕੰਮ, ਮੇਨ ਗੱਲਾਂ ਇਹੀ ਹੁੰਦੀਆਂ ਹਨਾ।
ਹਾਂਜੀ, ਪੋਲਿਊਸ਼ਨ ਦਾ, ਪੋਲਿਊਸ਼ਨ ਸਾਫ਼ ਕਰਕੇ ਭੇਜਦੇ ਆ। ਹਾਂਜੀ ਹਾਂਜੀ ਵੀਰੇ,
ਇਹ ਲਓ ਜੀ, ਇਹ ਤਾਂ ਆ ਗਿਆ ਸੀ ਆਰ ਡੀ ਦਾ ਸਿਸਟਮ, ਇੰਜਨ ਹੋ ਗਈ ਚੌਂਤੀ ਸੌ ਅਠੱਤਰ ਸੀਸੀ ਹੈ ਨਾ ਵੀਰੇ?
ਅਠੱਤੀ ਸੌ ਵੀਹ ਦਾ ਵੀਰੇ ਇੰਜਣ ਵੱਡਾ ਇਹਦਾ ਸੀ ਆਰ ਡੀ ਦਾ।
ਅੱਛਾ, ਇਹ 'ਚ ਸੌਰੀ ਮੈਨੂੰ ਨਹੀਂ ਸੀ ਪਤਾ, ਮੈਂ ਪੁਰਾਣਾ ਫੜੀ ਫਿਰਦਾ ਫਿਰ।
ਤੁਸੀਂ ਸ਼ਾਇਦ ਇਹ ਪੁਰਾਣਾ ਨਾ, ਅਠੱਤੀ ਸੌ ਵੀਹ ਸੀਸੀ ਦਾ ਇੰਜਣ ਹੈ ਇਹਦਾ।
ਹਾਂ, ਇਹਦਾ ਇੰਜਨ ਅਠੱਤੀ ਅਠੱਤੀ ਸੌ ਵੀਹ ਸੀਸੀ, ਵੈਰੀ ਗੁੱਡ।
ਹਾਂਜੀ ਵੀਰੇ,
ਵੀ ਇੰਜਨ ਵੱਡਾ, ਮੈਂ ਸੱਚ ਸੌਰੀ ਅੱਠ ਸੌ ਪਚਵੰਜਾ ਦਾ ਦਿਮਾਗ 'ਚ ਆ ਗਿਆ ਹੋਣਾ।
ਹੁਣ ਪਚਵੰਜਾ ਦਾ ਚੌਂਤੀ ਅਠੱਤਰ ਸੀਸੀ ਆ ਗਿਆ ਨਾ, ਉਹਦਾ ਵੀ ਇੰਜਣ ਵੱਡਾ ਕਰਤਾ।
ਸੌਰੀ ਸੌਰੀ ਸੌਰੀ। ਅੱਛਾ, ਉਹਦਾ ਵੀ ਵੱਡਾ ਕਰਤਾ।
ਉਹਦਾ ਚੌਂਤੀ ਅਠੱਤਰ ਸੀਸੀ ਦਾ ਇੰਜਣ ਆ, ਇਹਦਾ ਅਠੱਤੀ ਸੌ ਵੀਹ ਸੀਸੀ ਦਾ।
ਹਾਂ, ਇਹਦਾ ਅਠੱਤੀ ਸੌ ਵੀਹ ਇੰਜਨ ਬੜਾ ਕਰਤਾ ਇਹਦਾ।
ਹਾਂਜੀ ਵੀਰੇ,
ਲਓ ਜੀ, ਅੱਗੇ ਇਹਦਾ ਰੇਡੀਏਟਰ ਨੂੰ ਪਾਣੀ ਪੂਣੀ ਲਓ, ਉਹ ਤਾਂ ਸਾਰਾ ਕੁਝ ਵੀਰਾਂ ਨੇ ਦੇਖਿਆ। ਏਅਰ ਕਲੈਂਡਰ ਇਹਦਾ ਵੱਡਾ ਸੁੱਕਾ ਆ ਗਿਆ ਤੇ
ਇਹ 'ਚ ਇਹ ਆ ਵੀਰੇ, ਜਿਵੇਂ ਸੁੱਕਾ ਏਅਰ ਕਲੀਨਰ ਆਉਂਦਾ ਨਾ, ਆਮ ਆਉਂਦਾ ਵੀ ਚੋਕ ਹੋ ਗਿਆ ਟਰੈਕਟਰ ਬੰਦ ਹੋਊ, ਇਹਨੇ ਸਿਗਨਲ ਆਪਾਂ ਨੂੰ ਪਹਿਲਾਂ ਦੇਣਾ ਵਾ ਵੀ ਤੁਹਾਡਾ ਫਿਲਟਰ ਚੋਕ ਹੋ ਗਿਆ, ਉਹਨੂੰ ਸਾਫ਼ ਕਰੋ।
ਹੂੰ ਠੀਕ ਆ ਵੀਰੇ, ਹਾਂ, Very good.
ਹਰੇਕ ਚੀਜ਼ ਦੀ ਵੀਰੇ ਜੇ ਆਪਾਂ ਧਿਆਨ ਦਿੱਤਾ ਜਾਵੇ ਤਾਂ ਹਰੇਕ ਚੀਜ਼ ਪਹਿਲਾਂ ਇਹਨੇ ਦੱਸਣੀ ਆਪਾਂ ਨੂੰ ਹੱਥਾਂ 'ਚ ਆ ਵੀਰੇ।
ਸੁੱਖ ਸਹੂਲਤ ਆਪਣੇ ਹੱਥਾਂ 'ਚ ਆ ਯਾਰ, ਹਨਾ।
ਤਾਂ ਹੀ ਅਸੀਂ ਪਹਿਲਾਂ ਹੀ ਕਹਿਤਾ ਸੀਗਾ ਵੀਡੀਓ 'ਚ ਵੀ ਟਰੈਕਟਰ ਬਹੁਤ ਸੌਖਾ ਇਹ ਸਾਨੂੰ, ਵੀ ਸਿੰਪਲ ਟਰੈਕਟਰ ਆ।
ਹੂੰ, ਸਿੰਪਲ। ਤੇ ਆਹ ਕਿੰਨੂੰ ਆਪਰੇਟ ਕਰਦਾ ਵੀਰੇ?
ਲੋਕ ਡਰਦੇ ਵੀ ਸੀ ਆਰ ਡੀ ਆ। ਇਹ ਇੰਟਰਕੂਲਰ ਆ ਵੀਰੇ, ਇਹ ਜਿਹੜੀ ਹਵਾ ਉਧਰੋਂ ਆਉਣੀ ਆ ਇਹ ਠੰਡੀ ਹੋ ਕੇ ਸਾਫ਼ ਹੋ ਕੇ ਜਾਣੀ ਆ ਉਧਰ ਨੂੰ, ਹਵਾ ਨੂੰ ਠੰਡੀ ਕਰਦਾ ਵਾ, ਇੰਜਣ ਦੇ ਵਿੱਚ ਹੀ ਜਾਂਦੀ ਆ ਫਿਰ ਇਹ
ਅੱਛਾ ਜੀ, ਹਾਂਜੀ, ਇੰਜਨ ਦੇ ਵਿੱਚ, ਠੀਕ ਆ ਵੀਰੇ, ਓਕੇ। ਕਹਿਣ ਦਾ ਮਤਲਬ ਡੀਜ਼ਲ ਨੂੰ ਉਹਨੂੰ ਅੱਗ ਬਾਲਣ ਨੂੰ, ਹਾਂ,
ਹਵਾ ਨੂੰ, ਮਤਲਬ ਅੱਗ ਵਾਲ ਕੇ ਆਉਂਦੀ ਆ, ਇਹ ਥੋੜ੍ਹੀ ਕੂਲਿੰਗ ਦੇ ਕੇ ਫੇਰ ਉਧਰ ਹੀ ਭੇਜਦਾ ਵਾ।
ਫਿਰ ਉਧਰ ਜੀ ਉਹ ਸਾਈਕਲ ਹੋ ਜਾਂਦਾ। ਵੈਰੀ ਗੁੱਡ ਯਾਰ। ਲਓ ਜੀ, ਇੰਜਨ ਦੇ ਦਰਸ਼ਨ ਤੁਹਾਨੂੰ ਸਾਰੇ ਕਰਵਾਤੇ ਆਪਾਂ।
ਇਹ ਆ ਗਿਆ ਫੋਰ ਬਾਈ ਫੋਰ। ਇਹਦੇ ਅਗਲੇ ਟਾਇਰ ਵੀਰੇ ਕਿਹੜੇ ਆ ਗਏ?
ਇਹਦੇ ਵੀਰੇ ਗਿਆਰਾਂ ਦੋ ਚੌਵੀ ਦੇ ਆਉਂਦੇ ਆ,
ਗਿਆਰਾਂ ਦੋ ਚੌਵੀ। ਤੇ ਪਿਛਲੇ ਵੀਰੇ?
ਪਿਛਲੇ ਸੋਲਾਂ ਨੌ ਤੀਹ ਦੇ ਆ ਗਏ ਵੀਰੇ।
ਸੋਲਾਂ ਨੌ ਤੀਹ
ਟਾਇਰ ਹੋਰ ਵੱਡਾ ਕਰਤਾ ਇਹਦਾ।
ਪਹਿਲਾਂ ਨਾਲੋਂ ਹਨਾ,
ਹਾਂਜੀ ਵੀਰੇ, ਪਹਿਲਾਂ ਅਠਾਈ ਦੇ ਹੁੰਦੇ ਸੀ, ਹੁਣ ਤੀਹ ਦੇ ਕਰਤੇ।
ਹੁਣ ਤੀਹ ਦੇ ਕਰ।
ਪਹਿਲਾਂ ਮੂਹਰੇ ਨੌ ਪੰਜ ਚੌਵੀ ਦੇ ਸੀ, ਹੁਣ ਇਹ ਵੀ ਵੱਡੇ ਕਰਤੇ ਆ।
ਓਕੇ,
ਇਹਦੇ ਨਾਲ ਥੋੜ੍ਹਾ weight ਹੋਰ ਹੈਵੀ ਹੋ ਗਿਆ ਟਰੈਕਟਰ, ਉੱਠਣ ਦਾ ਮਤਲਬ ਹੈ ਨਹੀਂ ਗਾ ਇਹਨੂੰ।
ਗਰਾਊਂਡ ਕਲੀਅਰੈਂਸ ਦਿਖਾ ਦੇ ਵੀ। ਵਾਕਈ ਵੀਰੇ ਦੀ ਗੱਲ ਸੁਣੋ, ਟਰੈਕਟਰ ਟਾਇਰ ਟੂਰ ਬੜੇ ਹੋਣ ਦੇ ਕਰਕੇ ਨਾ, ਹਾਂ ਭਾਰਾ ਟਰੈਕਟਰ।
ਬਹੁਤ ਉੱਚਾ ਤੇ ਭਾਰਾ ਟਰੈਕਟਰ ਆ।
ਮੈਂ ਤਾਂ ਭਾਰੇ ਤੋਂ ਦਿਲ ਖੁਸ਼ ਹੋ ਗਿਆ ਯਾਰ। ਟਰੈਕਟਰ ਪੂਰਾ ਨਿੱਗਰ ਆ, ਠੋਸ ਆ ਜਿਹਨੂੰ ਆਪਾਂ ਕਹਿ ਦਿੰਦੇ, ਪੂਰਾ ਹੈਵੀ। ਛੇ ਸਾਲ ਦੀ ਟਰੈਕਟਰ ਦੀ ਵਾਰੰਟੀ ਆ। ਆ ਜਾ ਇਹਨਾਂ ਨੂੰ ਪਿੱਛੇ। ਇਹ ਇਹਦੇ ਆ ਗਏ ਡਿਸਟ੍ਰੀਬਿਊਟਰ ਹਨਾ,
ਹਾਂਜੀ ਵੀਰੇ,
ਇਹ ਨਾਲ ਹੀ ਮਿਲਣਗੇ ਨਾ। ਇਹ ਇਹ ਵੀਰਾ ਆਪਾਂ ਨੂੰ ਦੱਸਦਾ ਨਾ।
ਇਹ ਨਾਲ ਹੀ ਆਉਣਗੇ ਵੀਰੇ। ਤੇ ਇਹ 'ਚ ਇੱਕ ਡਬਲ ਪੀਟੀਓ ਆ ਵੀਰੇ, ਇੱਥੇ ਵੀ ਪੀਟੀਓ ਲੱਗਦੀ ਹੈ।
ਅੱਛਾ, ਆਹ ਵੀਡੀਓ ਤਾਂ ਹੈਗੀ ਹੈਗੀ ਆ।
ਇਹ ਪੀਟੀਓ ਹੈਗੀ ਹੈ, ਇੱਥੇ ਵੀ ਪੀਟੀਓ ਆ। ਆਹ ਚੀਜ਼ ਨਟ ਖੋਲੋ, ਆਹ ਲਾਓ, ਸਿੱਧਾ ਕ੍ਰੋਸ ਪਾਓ, ਪੀਟੀਓ ਚੱਲਦੀ ਹੈ ਇੱਥੇ।
ਹਾਂ, ਜੇ ਆਉਣ ਵਾਲੇ ਸਮੇਂ 'ਚ ਆਪਾਂ ਨੂੰ ਜ਼ਰੂਰਤ ਆ ਤੇ।
ਕੋਈ ਆਉਂਦਾ, ਕੋਈ ਚੀਜ਼ ਆਉਣੀ ਆ ਕਿ ਥੱਲੇ ਚੱਲਣੀ ਆ ਪੁਲੀ, ਇੱਕ ਤਾਂ ਚਲਾਉਣੀ ਆ, ਉਹ ਚੀਜ਼ ਇਹ ਬੈਠ ਆ।
ਹੂੰ ਨਹੀਂ, ਦੋਨੇ ਵੀਡੀਓ ਚੱਲ ਪੈਣਗੇ ਕਿ ਇਕੱਠੀਆਂ ਹੀ?
ਦੋਨੇ ਹੀ ਚੱਲਣੀਆਂ, ਇਕੱਠੀਆਂ ਚੱਲਣਗੀਆਂ ਵੀਰੇ, ਇਕੱਠੀਆਂ ਹੀ।
ਬੱਲੇ ਵੀ, ਆਹ ਚੀਜ਼ ਤਾਂ ਬੜੀ ਨਵੀਂ ਆ ਵੀ ਆ ਵੀ ਚੱਲੂ ਤੇ ਇੱਥੇ ਜੇ ਆਪਾਂ ਆਉਣ ਵਾਲੇ ਸਮੇਂ ਲਵਾ ਲੈਂਦੇ ਆ, ਉਹ ਵੀ ਚੱਲੂ।
ਹਾਂਜੀ, ਕਈ ਵਾਰੀ ਹੁੰਦਾ ਵੀ ਉੱਪਰ ਆਪਾਂ ਪੰਪ ਲਾਇਆ ਹੁੰਦਾ, ਇੱਥੇ ਰੱਖਿਆ ਪੰਪ ਉੱਤੇ ਚਲਾਤਾ ਆਹ ਪੁਲੀ ਨਾਲ, ਥੱਲੇ ਆਪਾਂ ਨੂੰ ਮਗਰ ਚੀਜ਼ ਚਲਾਉਣੀ ਆ, ਉਹਦੇ ਲਈ ਚਲਾ ਲਓ।
ਹੂੰ ਹਾਂ ਹਾਂ, ਮਗਰਲੀ ਚੀਜ਼ ਇਹਦੇ ਨਾਲ ਆਪਰੇਟ ਕਰਤੀ।
ਇਹਦੇ ਨਾਲ ਕੋਈ ਜਨਰੇਟਰ ਚਲਾਉਣਾ ਜਾਂ ਕੁਛ ਵੀ ਮਗਰ ਪਾ ਕੇ ਚਲਾਉਣਾ ਵਾ।
ਹਾਂ ਹਾਂ, ਉਹ ਉਹਦੇ ਨਾਲ ਚਲਾਤੀ।
ਹਾਂਜੀ ਵੀਰੇ,
ਤੇ ਇਹਦੇ ਪੀਟੀਓ ਦੀਆਂ ਸਪੀਡਾਂ ਵੀਰੇ ਕਿਹੜੀਆਂ ਕਿਹੜੀਆਂ ਆ ਗਈਆਂ?
ਪੀਟੀਓ ਦੀਆਂ ਵੀਰੇ ਦੋ ਸਪੀਡ ਆਉਂਦੀ ਆ, ਪੀਟੀਓ ਪੰਜ ਸੌ ਚਾਲੀ ਤੇ ਪੰਜ ਸੌ ਚਾਲੀ ਈ ਇਕਨੋਮਿਕ ਆਉਂਦੀ ਆ।
ਪੰਜ ਸੌ ਚਾਲੀ, ਠੀਕ ਹੈ ਵੀਰੇ।
ਇਹਦੇ ਵਿੱਚ ਆਪਾਂ ਨੂੰ ਦਸ ਸਪੀਡਾਂ ਮਿਲਦੀਆਂ ਵਾ, ਅੱਠ ਫਾਰਵਰਡ ਟੂ ਰਿਵਰਸ।
ਇਹ ਹਾਂਜੀ, ਕਹਿਣ ਦਾ ਮਤਲਬ ਗੇਅਰਾਂ 'ਚ ਵੀ ਚੱਲੂ।
ਗੇਅਰਾਂ 'ਚ ਰਿਵਰਸ ਪੀਟੀਓ ਆ ਵੀਰੇ ਇਹ।
ਅੱਛਾ, ਫਾਰਵਰਡ ਤੇ ਰਿਵਰਸ ਉਹ ਵੀ ਚੱਲੂ।
ਹਾਂਜੀ, ਉਹ ਦਸ ਸਪੀਡਾਂ ਮਿਲਣੀਆਂ ਇਹਨੂੰ ਆਪਾਂ ਨੂੰ।
ਵੈਰੀ ਗੁੱਡ ਯਾਰ, ਸਿਰਾ ਹੀ ਲਾਇਆ ਪਿਆ ਟਰੈਕਟਰ ਇਹਨਾਂ ਨੂੰ। ਇਹ ਕਿੰਨੇ ਐਚ ਪੀ ਚ ਵੀਰੇ ਆ ਜਾਂਦਾ?
ਇਹ ਵੀਰੇ ਪੈਂਹਠ ਤੋਂ ਸੱਤਰ ਐਚ ਪੀ ਦੀ ਸ਼੍ਰੇਣੀ ਹੈ ਇਹਦੀ, ਇਹ ਸ਼੍ਰੇਣੀਆਂ 'ਚ ਆਉਂਦੇ ਆ, ਪੈਂਹਠ ਤੋਂ ਸੱਤਰ ਐਚ ਪੀ ਸ਼੍ਰੇਣੀ 'ਚ ਆਉਂਦਾ।
ਪੈਂਹਠ ਤੋਂ। ਹਾਂਜੀ, Very good. ਇੱਕ ਆਹ ਚੀਜ਼ ਇਹਦੀ ਬੜੀ ਸੋਹਣੀ ਲੱਗਦੀ ਹੈ।
ਇਹ ਈਜੀ ਹੋਇਚ ਹੈ ਵੀਰੇ, ਮਤਲਬ ਕੋਈ ਨੇ ਇਕੱਲੇ ਬੰਦੇ ਨੇ ਹਲ ਪਾਉਣੇ ਆ, ਟਰਾਲੀ ਪਾਉਣੀ ਆ, ਕੋਈ ਵੀ ਐਪਲੀਮੈਂਟ ਬੰਦਾ ਇਕੱਲਾ ਵਾ ਖੇਤ ਆ, ਇਹਦੇ ਨਾਲ ਪਾ ਸਕਦੇ ਆਪਾਂ ਨੂੰ।
ਹਾਂ ਹਾਂ ਹਾਂ, ਪੂਰਾ ਈਜ਼ੀ ਹੈ ਇਹਨੂੰ ਯੂਜ਼ ਕਰਨਾ, ਇੱਦਾਂ ਨਹੀਂ ਹੈਗਾ ਵੀ ਬਹੁਤ ਕੈੜਾ ਜਿਹਾ, ਬਹੁਤ ਈਜ਼ੀ ਹੈ ਇਹਨੂੰ ਯੂਜ਼ ਕਰਨਾ।
ਹਾਂਜੀ ਹਾਂਜੀ ਵੀਰੇ, ਤਾਂ ਹੀ ਇਹਦਾ ਨਾਂ ਈਜੀ ਹਿੱਚ ਰੱਖਿਆ ਹੈ ਵੀਰੇ।
ਅੱਛਾ, ਇਹਦਾ ਨਾਂ ਈਜ਼ੀ ਹਿੱਚ, ਵੈਰੀ ਗੁੱਡ ਯਾਰ, ਨਾਮ ਵੀ ਉੱਦਾਂ ਦਾ ਹੀ ਆ।
ਹਾਂਜੀ ਵੀਰੇ।
ਇਹਦਾ ਪਿਛਲਾ ਹਿੱਸਾ ਵੀਰੇ ਕਿਹੜਾ ਵਾ ਇਹਦਾ, ਆਪਦਾ ਕਿ ਕਰਾਰੋ?
ਨਹੀਂ ਵੀਰੇ, ਇਹ ਆਪਦਾ ਹੀ ਆਉਂਦਾ ਇਹਨਾਂ ਦਾ, ਇਹ ਸਵਰਾਜ ਦਾ ਆਪਦਾ ਹੀ ਆ।
ਇਹ ਸਵਰਾਜ ਦਾ ਆਪਦਾ ਹੈ, ਬਹੁਤ ਹੈਵੀ ਆ। ਆਹ ਚੀਜ਼ਾਂ ਇੱਧਰ ਦੋਨੇ ਪਾਸੇ ਇਹ ਆ ਗਏ ਜੈਕੇ ਰਾੜਾਂ ਰੂੜਾਂ, ਤਾਂ ਹੀ ਵਜਨ ਆ ਟਰੈਕਟਰ 'ਚ ਇਹਨਾਂ ਚੀਜ਼ਾਂ ਕਰਕੇ। ਪਿਛਲੇ ਪਾਸੇ ਦਾ ਸਾਰਾ ਢਾਂਚਾ ਤੁਹਾਨੂੰ ਦਿਖਾਈ, ਪਤੰਦਰਾਂ ਨੇ ਸਿਰਾ ਹੀ ਲਾਤਾ। ਸਵਰਾਜ ਵੈਸੇ ਵੀਰੇ ਹਨਾ ਮਜ਼ਬੂਤੀ ਤੋਂ ਜਾਣਿਆ ਜਾਂਦਾ ਇਹਨਾਂ ਨੂੰ। ਚੜ੍ਹ ਜਾ ਉੱਪਰ।
ਹਾਂਜੀ ਵੀਰੇ,
ਇਹ ਟਰੈਕਟਰ ਹੈਗਾ ਵਿਦ ਸ਼ਟਲ। ਇੱਕ ਚੀਜ਼ ਹੋਰ ਹੋਰ ਬਹੁਤ ਪਿਆਰੀ ਲੱਗੀ ਹੈ ਇਹਦੀ, ਸ਼ਟਲ, ਸ਼ਟਲ ਦੀ ਬਣਤਰ।
ਮੈਨੂੰ ਬਹੁਤ ਸੋਹਣੀ ਲੱਗੀ ਆ, ਬਾਕੀ ਵੀਰਾਂ ਨੂੰ ਤੁਸੀਂ ਦੱਸ ਦਿਓ ਵੀ ਤੁਹਾਨੂੰ ਕਿੱਦਾਂ ਦੀ ਲੱਗੀ ਆ। ਤੇ ਇਹ ਡਬਲ ਕਲੱਚ ਵੀਰੇ, ਇਹਦਾ ਆਈ ਪੀ ਟੀ ਓ ਅਲੱਗ ਆ?
ਆਈ ਪੀ ਟੀ ਆ ਵੀਰੇ ਇਹ, ਉਹ ਅਲੱਗ ਆ ਜੀ।
ਹਾਂ, ਉਹ ਅਲੱਗ ਆ ਹਨਾ। ਠੀਕ ਆ ਜੀ। ਪੀ ਟੀ ਓ ਸਪੀਡਾਂ ਆਪਾਂ ਦੱਸਤੀਆਂ। ਇਹ ਆ ਗਿਆ ਫੋਰ ਬਾਈ ਫੋਰ ਦਾ ਲੀਵਰ।
ਹਾਂਜੀ,
ਤੇ ਆਹ ਵਾਲਾ ਲੀਵਰ ਵੀਰੇ ਕਾਹਦਾ?
ਇਹ ਵੀਰੇ ਹੈਂਡ ਬ੍ਰੇਕ ਆ ਜੀ, ਇਹ ਹੈਂਡ ਬ੍ਰੇਕ ਆ, ਆਹ ਪੀਟੀਓ ਦਾ ਜੀ।
ਅੱਛਾ, ਇਹ ਹੈਂਡ ਬ੍ਰੇਕ ਆ ਗਿਆ। ਠੀਕ ਹੈ।
ਇਹ ਪੀਟੀਓ ਗੇਅਰ ਇੱਥੋਂ ਲੱਗਣਾ ਜੀ, ਉਹ ਸਪੀਡ ਵਧਾਉਣ ਨੂੰ ਆ।
ਇਹ ਪੀਟੀਓ ਦਾ। ਠੀਕ ਹੈ ਜੀ।
ਇਹ ਫਾਰਵਰਡ ਤੇ ਰਿਵਰਸ ਇੱਥੋਂ ਹੋਣੀ ਆ ਜੀ।
ਹਾਂਜੀ,
ਇਹ
ਠੀਕ ਆ ਵੀਰੇ, ਠੀਕ ਆ। ਇਹ ਇੱਧਰ ਆ ਗਿਆ ਲੋ, ਹਾਈ, ਮੀਡੀਅਮ। ਆਹ ਚੀਜ਼ ਵੀਰੇ ਕੀ ਆ ਇਹ ਵਾਲੀ?
ਇਹ ਵੀਰੇ ਟਰਾਂਸਪੇਟ ਲੌਕ ਹੁੰਦਾ ਵਾ, ਮਤਲਬ ਹਲ ਪਾ ਕੇ ਲੈ ਆਣੀ ਆਪਾਂ, ਇਹਨੂੰ ਲੌਕ ਲਾ ਦਿਓ, ਦੋਨੇ ਲੀਵਰ ਥੱਲੇ ਕਰ ਦਿਓ, ਲੈਫਟ ਤਾਂ ਬੰਨੀ ਰਹਿ ਜਾਣੀ ਇਹਦੀ,
ਓਕੇ। ਹਾਂਜੀ ਹਾਂਜੀ ਹਾਂਜੀ। ਇਹ ਬੰਨੀ ਰਹਿਣੀ ਵੀ ਥੱਲੇ ਨਹੀਂ ਜਾਊਗੀ।
ਥੱਲੇ ਨਹੀਂ ਜਾਣੀ ਗੀ ਜਿੰਨਾ ਟਾਈਮ ਇਹਨੂੰ ਖੋਲਦੇ ਨਹੀਂ ਗੇ।
ਠੀਕ ਆ ਵੀਰੇ, ਠੀਕ ਆ। ਉਧਰ ਕਿੰਨੀਆਂ ਸਪੀਡਾਂ ਆ ਗਈਆਂ ਇਹਦੀਆਂ? ਉਧਰ ਆ ਗਈਆਂ ਜੀ?
ਉਧਰ ਮੇਨ ਰੇਂਜ ਗੇਅਰ ਆ ਵੀਰੇ,
ਹਾਂ, ਚਾਰ ਆ ਗਈਆਂ ਹਨਾ।
ਸ਼ਟਲ ਕਰਕੇ ਫਿਰ ਰਿਵਰਸਰ ਉੱਤੇ ਫਾਰਵਰਡ ਇੱਧਰ ਹੀ ਆ।
ਹਾਂਜੀ ਹਾਂਜੀ, ਠੀਕ ਆ ਵੀਰੇ। ਤੇ ਆਹ ਇਹਦੇ ਸਵਿਚ ਵੀ ਆ ਗਏ ਲਿਫਟ ਵਾਲੇ?
ਹਾਂਜੀ ਵੀਰੇ, ਇਹ ਹੁੰਦਾ ਵਾ ਆਈਸੋਲੇਟਰ ਬਾਲ ਹੁੰਦੀ ਆ। ਇਹ ਮੰਨ ਕੇ ਚੱਲੋ ਲੈਫਟ ਇਹਨੇ ਇੱਕੇ ਦਮ ਚੱਕਣੀ ਆ, ਜਦੋਂ ਆਪਾਂ ਮੋੜ ਮਾੜ ਤੇ ਆ ਲੈਫਟ ਬੰਨੀ ਆ ਆਪਣੀ, ਇਹਨੂੰ ਨੱਪ ਦਿਓ ਇੱਕੇ ਦਮ ਤਾਂ ਇਹਨੂੰ ਕਰ ਦਿਓ ਇੱਕੇ ਦਮ ਥੱਲੇ, ਜਿੱਥੇ ਆਪਣੀ ਲੈਫਟ ਬੰਨੀ ਆ ਉੱਥੇ ਹੀ ਆਉਣਗੇ।
ਹਾਂਜੀ ਹਾਂਜੀ ਹਾਂ ਹਾਂਜੀ। ਓਕੇ, ਉੱਥੇ ਹੀ ਆ ਜਾਣਗੇ ਫਿਰ ਸਵਿਚ ਤੇ।
ਡੂੰਘਾਈ ਡੂੰਘੀ ਸਾਰਾ ਕੁਝ ਉੱਥੇ ਹੀ ਰਹਿ ਜਾਣੀ।
ਹੂੰ। ਤੇ ਇਹਦੇ ਪੈਡਲ ਵੀ ਇਸ ਵਾਰੀ ਦੂਸਰੇ ਆ ਗਏ ਹਨਾ, ਮਰੂਤੀ ਪੈਡਲ ਜਿਹਨੂੰ ਆਪਾਂ ਦੇਸੀ ਭਾਸ਼ਾ 'ਚ ਕਹਿ ਦਿੰਦੇ ਆ।
ਹਾਂਜੀ, ਮਰੂਤੀ ਪੈਡਲ ਆ ਜਾਂਦੇ ਵੀਰੇ।
ਕਲੱਚ ਪੂਰਾ ਨਰਮ ਆ ਯਾਰ। ਆ ਇਹਦੇ ਆ ਗਏ ਮੋਡ।
ਆਹ ਮੋਡ ਆ ਗਏ ਵੀਰੇ,
ਹੂੰ,
ਈਕੋ, ਪਾਵਰ ਤੇ ਹੌਲੇਜ ਮੋਡ।
ਓਕੇ।
ਰੋਡ ਵਾਸਤੇ ਈਕੋ ਮੋਡ ਲਾਉਣਾ ਵਾ, ਕੰਮ ਵਾਸਤੇ ਪਾਵਰ ਮੋਡ ਆ।
ਹਾਂ, ਠੀਕ ਹੈ ਜੀ।
ਜ਼ਿਆਦਾ ਕੰਮ ਆਪਣਾ ਲੋਡ ਤੇ ਆ, ਫਿਰ ਹੌਲੇਜ ਮੋਡ ਤੇ ਲਾ ਕੇ ਚਲਾ ਸਕਦੇ ਆ।
ਹਾਂਜੀ, ਹੌਲੇ ਤੇ ਫੁੱਲ ਪਾਵਰ ਪ੍ਰੋਡਿਊਸ ਕਰੂ।
ਫੁੱਲ ਪਾਵਰ ਆ ਵੀਰੇ।
ਠੀਕ ਹੈ ਵੀਰੇ। ਇਹ ਆ ਇੱਕ ਇਹਦੀ ਵਿਜ਼ੀਬਿਲਟੀ ਬਹੁਤ ਆ, ਅੱਗੇ ਵਿਚਾਲੇ ਕੁਝ ਨਹੀਂ ਆਉਣਾ ਜਿੱਥੇ ਆਪਾਂ ਡਰਾਈਵਰ ਬੈਠਾ ਆ। ਸਟੀਅਰਿੰਗ ਆ ਗਿਆ, ਵੱਟ ਵੁੱਟ ਪਾਉਣੀ ਜਾਂ ਕੁਛ ਵੀ, ਇਹ ਐਨ ਸਿੱਧਾ, ਵਿਚਾਲੇ ਕੁਛ ਨਹੀਂ ਹੈਗਾ ਇਹਦੇ ਸਾਈਡ ਤੇ ਇੱਕ ਸਟੀਅਰਿੰਗ ਕਰਕੇ। ਅੱਗੇ ਏਅਰ ਕਲੀਨਰ ਹੁੰਦਾ ਸੀ ਨਾ ਆਪਣੀ ਅੱਠ ਸੌ ਪਚਵੰਜਾ ਦੇ ਸਾਈਡ ਤੇ ਦੋਨੋਂ ਦੇ, ਉਹਦੇ ਵਿਜ਼ੀਬਿਲਟੀ ਚੰਗੀ ਹੈ। ਤੇ ਟਰੈਕਟਰ ਦੇ ਅੱਗੇ ਕੁਛ ਨਹੀਂ ਹੈਗਾ। ਤੇ ਉਧਰ ਆ ਗਿਆ ਚਾਰਜਿੰਗ ਬਾਕਸ। ਇਹ ਸਵਰਾਜ ਵਾਲਿਆਂ ਦੀ ਸਿਫਤ ਹੀ ਸਿਫਤ ਆ ਹਰ ਵਾਰੀ। ਇੱਕ ਚੀਜ਼ ਵੀਰੇ ਮੈਂ ਦੇਖਦਾ ਪਿਆ, ਇਹਦੇ ਮਗਰਾਟ ਬਹੁਤ ਚੌੜੇ ਕਰਤੇ ਹਨਾ।
ਹਾਂਜੀ ਵੀਰੇ।
ਮੈਂ ਕਹਿੰਦਾ ਭਾਵੇਂ ਤਿੰਨ ਜਣੇ ਬੰਦੇ ਜਿਵੇਂ ਮਰਜ਼ੀ ਬੈਠ ਜਾਓ ਹਨਾ, ਵੀ ਪੂਰੇ ਖੁੱਲੇ ਡੁੱਲੇ ਕਰਤੇ।
ਹਾਂਜੀ ਹਾਂਜੀ ਵੀਰੇ।
ਲੈ ਵੀ ਇਹਨਾਂ ਨੂੰ ਆ ਜਾ ਥੱਲੇ। ਤੇ ਆ ਮਗਰ weight ਇਹ ਨਾਲ ਹੀ ਮਿਲੂ ਵੀਰੇ?
ਇਹ ਵੀਰੇ ਕੰਪਨੀ ਤੋਂ ਨਾਲ ਹੀ ਹੁੰਦੇ ਆ, ਮਗਰ ਇੱਕ ਇੱਕ ਵੇਟ ਆ, ਮੂਰੇ ਚੁੱਲ੍ਹਾ ਤੇ ਨਾਲ ਦੋ ਪਲੇਟਾਂ ਜੀ।
ਹੂੰ, ਇਹ ਨਾਲ ਹੀ ਮਿਲਣਗੇ।
ਇਹ ਕੰਪਨੀ ਵੱਲੋਂ ਹੀ ਆਉਣੇ ਆ।
ਤੇ ਅਗਲਾ ਹਿੱਸਾ ਵੀਰੇ ਇਹਦਾ ਤੇਲ ਵਾਲਾ ਜਾਂ ਕਿਹੜਾ ਆ ਵਾਲਾ?
ਇਹ ਤੇਲ ਵਾਲਾ ਕਰਾਰੋ ਹਿੱਸਾ ਵੀਰੇ।
ਤੇਲ ਵਾਲਾ ਕਰਾਰੋ ਦਾ ਹਿੱਸਾ।
ਹਾਂਜੀ, ਅੱਗੇ ਨਾਲੋਂ ਵੀ ਇਹ 'ਚ ਹੋਰ ਹੈਵੀ ਕਰਤਾ, ਪਹਿਲਾਂ ਵਾਲੇ ਨਾਲੋਂ ਵੀ
ਠੀਕ ਹੈ ਜੀ। ਪਹਿਲਾਂ ਨਾ ਵੀ ਪਹਿਲੇ ਮਾਡਲ ਨਾਲੋਂ ਕਾਫੀ ਚੀਜ਼ਾਂ ਚੇਂਜ ਕਰਤੀਆਂ।
ਬਹੁਤ ਸੁਧਾਰ ਕਰਤਾ ਇਹ 'ਚ ਵੀਰੇ।
ਹਾਂ, ਜਿਵੇਂ ਜਿਵੇਂ ਸਮੇਂ ਨਾਲ ਹਨਾ ਵੀਰੇ, ਉੱਦਾਂ ਉੱਦਾਂ ਵੀ ਚੀਜ਼ਾਂ ਦੀ ਜ਼ਰੂਰਤ ਹੁੰਦੀ।
ਹਾਂਜੀ ਵੀਰੇ।
ਡਬਲ ਐਕਟਿੰਗ ਇਹ 'ਚ ਪਾਵਰ ਸਟੀਅਰਿੰਗ ਆ ਗਿਆ ਦੋਨੇ ਪਾਸੇ, ਜਿਹਨੂੰ ਆਪਾਂ ਜੈਕ ਕਹਿ ਦਿੰਦੇ ਹਾਂ।
ਪਹਿਲਾਂ ਨਾਲੋਂ ਮੋਟੀਆਂ ਮੋਟੀਆਂ ਗੱਲਾਂ, ਇੱਕ ਤਾਂ ਹਿੱਸਾ ਚੇਂਜ ਹੋ ਗਿਆ, ਟਾਇਰ ਚੇਂਜ ਹੋ ਗਏ, ਇੰਜਨ ਚੇਂਜ ਹੋ ਗਿਆ, ਹਨਾ?
ਹਾਂਜੀ ਵੀਰੇ, ਟਾਇਰ ਚੇਂਜ ਕਰਤੇ।
ਤੇ ਕਹਿਣ ਦਾ ਮਤਲਬ ਪਾਵਰ ਅਪ ਹੀ ਕਰੀ ਤੇ ਕੁਆਲਿਟੀ ਵਧਾਤੀ, ਹਨਾ ਵੀਰੇ?
ਹਾਂਜੀ ਵੀਰੇ।
ਲਓ ਜੀ ਕਿਸਾਨ ਵੀਰੋ, ਦੱਸਿਓ ਸੀ ਆਰ ਡੀ ਬਾਰੇ। ਅੱਜ ਨਾ ਕੁਛ ਕੁ ਗੱਲਾਂ ਸੀਗੀਆਂ ਵੀਰਾਂ ਨੂੰ ਦੱਸਣ ਬਾਰੇ। ਆਹ ਚੀਜ਼ ਵੀਰੇ ਇਹਦੇ ਏਅਰ ਕਲੀਨਰ ਵਾਸਤੇ ਛੱਡੀ ਹੋਊਗੀ, ਇਹ ਮੈਂ ਨਾ ਦੱਸਣੋਂ ਰਹਿ ਹੀ ਗਿਆ, ਮੈਂ ਕਿਹਾ ਕਾਹਦੇ ਲਈ ਛੱਡਿਆ ਇਸ।
ਇਹ ਪ੍ਰੀ ਏਅਰ ਕਲੀਨਰ ਆ। ਹਾਂਜੀ ਵੀਰੇ, ਇਹ ਪ੍ਰੀ ਕਲੀਨਰ ਆ, ਸ਼ੀਸ਼ਾ ਲੱਗਦਾ ਹੁੰਦਾ ਇਹਦੇ ਉੱਤੇ, ਸਿੱਧਾ ਭਾਸ਼ਾ ਕਹਿ ਦਿੰਦੇ ਆ ਵੀ ਸ਼ੀਸ਼ਾ ਹੁੰਦਾ ਇਹਦੇ ਉੱਤੇ, ਜਿਵੇਂ ਤੂੜੀ ਵਾਲੀ ਤੇ ਹੁੰਦਾ ਵਾ, ਜਾਂ ਆਪਾਂ ਕਈ ਕਸਟਮਰ ਮੰਗ ਕਰਦੇ ਸਾਨੂੰ ਸ਼ੀਸ਼ਾ ਚਾਹੀਦਾ ਉੱਤੇ।
ਅੱਛਾ ਜੀ, ਓਕੇ।
ਜੇ ਇਹਨਾਂ ਨੇ ਆਹ ਨਾਲ ਦਿੱਤਾ ਫਿਰ ਸ਼ੋਅ ਦਾ ਆਪਸ਼ਨ ਹੈ ਨਹੀਂ ਨਾ। ਇਹ ਇਸੇ ਲਈ ਰੱਖਿਆ ਵਾ ਵੀ ਕਿਸੇ ਕਸਟਮਰ ਦੀ ਮੰਗ ਹੁੰਦੀ ਹੈ ਜੀ ਮੈਂ ਇੱਥੇ ਲਾਉਣਾ ਵਾ, ਇੱਥੇ ਦਿਓ।
ਹਾਂ, ਸ਼ੀਸ਼ਾ ਆਪਾਂ ਦੂਸਰੇ ਏਅਰ ਕਲੀਨਰ ਨੂੰ ਕਹਿ ਦਿੰਦੇ ਆ।
ਹਾਂਜੀ ਵੀਰੇ, ਜਿਹੜਾ ਪਚਵੰਜਾ ਦੇ ਉੱਪਰ ਸ਼ੀਸ਼ਾ ਲੱਗਾ ਹੁੰਦਾ ਵਾ ਉਹਨੂੰ।
ਹਾਂ, ਵੀ ਕਹਿਣ ਦਾ ਮਤਲਬ ਇੱਥੋਂ ਪਾਈਪ ਉਹ ਕੱਢ ਕੇ ਉਹ ਲੱਗ ਜੂਗਾ,
ਹਾਂਜੀ ਵੀਰੇ, ਹਾਂਜੀ ਵੀਰੇ, ਉਹ ਕੰਪਨੀ ਤੋਂ ਆਪਣੇ ਤੋਂ ਅਵੇਲੇਬਲ ਹੁੰਦਾ ਵਾ।
ਕੰਪਨੀ ਵੱਲੋਂ ਹੈਗਾ ਜੇ ਕਿਸੇ ਨੇ ਲਾਉਣਾ ਤੇ।
ਹਾਂਜੀ, ਮਤਲਬ ਹਾਂ ਲਵਾਉਣਾ ਉਹ ਕੰਪਨੀ ਦਿੰਦੀ ਆ ਸਮਾਨ ਸਾਰਾ ਅਸੈਸਰੀ।
Very good. ਉਹ ਕਹਿਣ ਦਾ ਮਤਲਬ ਵੀਰੇ ਜੇ ਕਿਸੇ ਨੇ ਭਾਰੇ ਕੰਮ ਮਿੱਟੀ ਮੁੱਟੀ ਤੇ ਲਾਉਣਾ ਉਦੋਂ ਲਾ ਲਵੇ, ਆਪਸ਼ਨਲ ਆ ਕਿ ਉਹਦੀ ਲੋੜ ਪੈਂਦੀ ਕਿ ਨਹੀਂ ਤੁਹਾਡੇ ਹਿਸਾਬ ਨਾਲ?
ਹਾਂਜੀ ਵੀਰੇ। ਵੈਸੇ ਵੀਰੇ ਕੋਈ ਨਹੀਂ ਲਵਾਉਂਦਾ, ਕਈਆਂ ਨੂੰ ਹੁੰਦਾ, ਪਹਿਲਾਂ ਆਇਆ ਸੀਗਾ, ਉਹ ਕਹਿੰਦੇ ਵੀ ਸਾਨੂੰ ਵਧੀਆ ਨਹੀਂ ਲੱਗਦਾ ਇਹ, ਸਿੱਧੀ ਸ਼ੋਅ ਵਧੀਆ ਲੱਗੇ।
ਫਿਰ ਕੰਪਨੀ ਨੇ, ਹਾਂ,
ਕੰਪਨੀ ਨੇ ਉਹਦੇ ਫੀਡਬੈਕ ਲੈ ਕੇ ਫਿਰ ਇਹਨੂੰ ਰੱਖਤਾ, ਆਪਸ਼ਨ ਹੀ ਰੱਖਤਾ ਵੀ ਲਾਉਣਾ ਲਾ ਸਕਦੇ ਆ, ਨਹੀਂ ਲਾਉਣਾ ਨਾ ਲਾਓ।
ਜੇ ਕਿਸੇ ਨੇ ਲਾਉਣਾ ਤਾਂ ਲਾ ਲਓ, ਨਹੀਂ ਲਾਉਣਾ ਨਾ ਲਾਓ। Very good. ਲਓ ਜੀ ਕਿਸਾਨ ਵੀਰੋ ਤੇ ਮੇਰੇ ਵੱਡੇ ਛੋਟੇ ਵੀਰੋ, ਦੱਸਿਓ ਤੁਹਾਨੂੰ ਕਿੱਦਾਂ ਦਾ ਲੱਗਿਆ ਹਿਸਾਬ ਕਿਤਾਬ। ਮੈਨੂੰ ਤਾਂ ਟਰੈਕਟਰ ਬਹੁਤ ਸੋਹਣਾ ਲੱਗਿਆ ਯਾਰ। ਟਰੈਕਟਰ ਵੈਸੇ ਵੀ ਮਾਰਕੀਟ 'ਚ ਚੱਲਦਾ ਪਿਆ, ਪਰ ਕੁਛ ਕੁ ਚੀਜ਼ਾਂ ਸੁਧਾਰ ਹੁੰਦਾ ਸਮੇਂ ਨਾਲ, ਹਨਾ, ਦਿਨੋਂ ਦਿਨ। ਜਿੱਦਾਂ ਜਿੱਦਾਂ ਆਪਣੇ ਕਿਸਾਨ ਵੀਰਾਂ ਦਾ ਹੁੰਦਾ, ਜਿੱਦਾਂ ਵੀਰੇ ਨੇ ਦੱਸਿਆ ਆਹ ਚੀਜ਼ ਦੀ ਨਹੀਂ ਸੀ ਜ਼ਰੂਰਤ, ਆਪਣੇ ਵੀਰਾਂ ਦੱਸਤਾ, ਹਨਾ, ਕੰਪਨੀ ਨੇ ਸੁਧਾਰ ਕਰਤਾ, ਟਾਇਰ ਸਾਈਜ਼ ਚੇਂਜ ਕਰਤੇ, ਪਾਵਰ ਅਪ ਕਰਤੀ, ਇੱਦਾਂ ਦੀਆਂ ਚੀਜ਼ਾਂ। ਆਹ ਵਾਲੀ ਹੀਟ ਗਾਰਡ ਹੋ ਗਈ, ਵੀ ਇਹ ਵਾਲੀਆਂ ਚੀਜ਼ਾਂ ਵੀ ਸ਼ੋਅ ਨੂੰ ਕੋਈ ਰੰਗ ਰੁੰਗ ਫੇਟ ਨਾ ਆਵੇ। ਤੇ ਤਕਰੀਬਨ ਹੁਣ ਟੈਕਨੋਲੋਜੀ ਸਾਰੀ ਸਵਰਾਜ ਦੀ ਆਪਦੀ ਆ, ਇਕੱਲਾ ਹਿੱਸਾ ਕਰਾਰੋ, ਹਨਾ ਵੀਰੇ?
ਹਾਂਜੀ ਵੀਰੇ, ਹਿੱਸਾ ਖਰਾਬ ਵਗੈਰਾ।
ਹਾਂ, ਤੇ ਆਪਾਂ ਬ੍ਰਦਰਸ ਇਹ ਸਵਰਾਜ ਏਜੰਸੀ ਬ੍ਰਦਰਸ ਇੱਥੇ ਆਪਾਂ ਆਏ ਆ ਜਗਰਾਉਂ। ਤੁਹਾਨੂੰ ਪਤਾ ਸਾਰੀਆਂ ਵੀਡੀਓ ਇੱਥੇ ਹੀ ਵੀਰਾਂ ਕੋਲੋਂ ਹੀ ਆਪਣੀਆਂ ਇਹ ਵਾਲੀਆਂ ਬਣਦੀਆਂ ਨੇ। ਵੀਰ ਹੋਣੀ ਜਦੋਂ ਵੀ ਜੀ ਕਰਦਾ ਭਰਾ ਨੂੰ ਫੋਨ ਮਾਰਦੇ ਤੇ ਭਰਾ ਵੀ ਆਣ ਠੁੱਕਦਾ ਉਦੋਂ ਹੀ। ਤੇ ਨੰਬਰ ਡਿਸਪਲੇ ਤੇ ਚੱਲਦੇ ਹੀ ਪਏ ਆ ਜੀ। ਜਿਹੜੇ ਵੀ ਵੀਰਾਂ ਨੇ ਇਹ ਵਾਲਾ ਟਰੈਕਟਰ ਖਰੀਦਣਾ, ਤੁਸੀਂ ਇਹਨਾਂ ਨੰਬਰਾਂ ਤੇ ਸੰਪਰਕ ਕਰਕੇ ਤੇ ਨਵਾਂ ਪੁਰਾਣਾ ਟਰੈਕਟਰ ਵੀ ਕੋਈ ਵੀ ਤੁਸੀਂ ਕਟਵਾਉਣਾ, ਏਜੰਸੀ ਦੇ ਵਿੱਚ ਨੰਬਰ ਕਟਵਾ ਸਕਦੇ ਹੋ, ਤੇ ਨੰਬਰ ਡਿਸਪਲੇ ਤੇ ਚੱਲ ਹੀ ਰਹੇ ਆ। ਧੰਨਵਾਦ ਭਰਾ ਦਾ ਵੀ ਜਿਹੜੇ ਵੀਰੇ ਨੇ ਸਾਨੂੰ ਜਾਣਕਾਰੀ ਦਿੱਤੀ। ਵੀਰਾ ਕਿਤੇ ਕੰਮ ਤੇ ਚੱਲਿਆ ਸੀ, ਮੈਂ ਤਾਂ ਹੀ ਹੱਥ 'ਚ ਫੜਿਆ ਸੀ, ਮੈਂ ਕਿਹਾ ਚਲੋ ਤੁਹਾਨੂੰ ਸਾਰਾ ਕੁਝ ਦੱਸ ਦਿੰਦਾ, ਪਰ ਜਿਹੜੀ ਜਾਣਕਾਰੀ ਵੀਰੇ ਨੂੰ ਆ, ਵੀਰਾ ਟ੍ਰੇਨਿੰਗ ਲੈ ਕੇ ਆਇਆ, ਹਨਾ ਵੀਰੇ, ਵੀ ਉੱਥੋਂ ਸਪੈਸ਼ਲ ਦੋ ਵਾਰੀ ਤੁਹਾਡਾ ਮਤਲਬ
ਹਾਂਜੀ ਵੀਰੇ। ਹਾਂਜੀ ਵੀਰੇ, ਦੋ ਵਾਰੀ ਮੋਹਾਲੀ ਤੋਂ ਹੋਈ ਆ।
ਇਹ ਜਦੋਂ ਕੋਈ ਕੁਝ ਚੇਂਜ ਕਰਦੇ ਹੋਣਗੇ ਨਵੀਂ ਚੀਜ਼, ਉਦੋਂ ਤੁਹਾਨੂੰ ਬੁਲਾਉਂਦੇ ਹੋਣਗੇ ਪਹਿਲਾਂ ਤੁਹਾਨੂੰ।
ਹਾਂਜੀ, ਪਹਿਲਾਂ ਦੱਸਦੇ ਆ ਵੀਰੇ ਉਹ ਡੀਲਰਸ਼ਿਪ 'ਤੇ ਆਉਣ, ਟਰੈਕਟਰ ਆਉਣ ਤੋਂ ਪਹਿਲਾਂ ਸਾਨੂੰ ਪਹਿਲਾਂ ਦੱਸਿਆ ਜਾਂਦਾ ਵੀ ਆਹ ਚੀਜ਼ਾਂ ਇਹ 'ਚ ਆ ਰਹੀਆਂ ਨਵੀਆਂ, ਵੀ ਇਨ ਫਿਊਚਰ ਤੁਹਾਨੂੰ ਕੋਈ ਪ੍ਰੋਬਲਮ ਆਉਂਦੀ ਹੈ ਤੁਸੀਂ ਪਹਿਲਾਂ ਇਹਨੂੰ ਫੜ ਸਕਦੇ ਆ।
ਹਾਂ, ਆ ਰਹੀਆਂ ਨੇ। ਹਾਂ, ਵੀਰੇ ਨੇ ਨਾ ਸੀ ਆਰ ਡੀ ਦੇ ਬੜੇ ਦੁੱਖ ਚੱਕੇ ਆ।
ਬਾਕੀ ਆਉਣ ਵਾਲੇ ਟਾਈਮ 'ਚ ਵੀਰੇ ਸਾਰੇ ਸੀ ਆਰ ਡੀ ਹੋਣ ਲੱਗੇ ਆ। ਆਪਣਾ ਪਚਵੰਜਾ ਵੀ ਸੀ ਆਰ ਡੀ ਹੋਣ ਲੱਗਾ ਨਾ ਟੋਟਲੀ ਵੀਰੇ।
ਹਾਂ, ਸਾਰੇ ਸਾਰੇ ਹੀ ਹੋ ਜਾਣੇ ਆ, ਕਿਉਂਕਿ ਹਾਂ ਸਹੀ ਗੱਲ ਆ, ਜਿਵੇਂ ਜਿਵੇਂ ਪੋਲਿਊਸ਼ਨ ਦਾ ਚੱਕਰ ਆ ਵੀਰੇ, ਆਉਣ ਵਾਲੇ ਸਮੇਂ ਸਾਰੇ ਹੀ ਹੋ ਜਾਣੇ ਆ।
ਹਾਂਜੀ ਵੀਰੇ, ਸਾਰੀਆਂ ਕੰਪਨੀਆਂ ਸੀ ਆਰ ਡੀ ਹੋਣ ਲੱਗੇ ਆ।
ਹੂੰ, ਇਕੱਲੇ ਆਪਣਾ ਨਹੀਂ।
ਹੋ ਸਕਦਾ ਵੀ ਛੱਬੀ 'ਚ ਮਿਲ ਜਾਵੇ ਸਾਰੇ ਸੀ ਆਰ ਡੀ।
ਛੱਬੀ ਚ
ਪੱਚੀ 'ਚ ਕਹਿੰਦੇ ਸੀਗੇ, ਪੱਚੀ ਦਾ ਕਲੀਅਰ ਨਹੀਂ ਗਾ ਵੀ ਛੱਬੀ 'ਚ ਤਾਂ ਆਪਾਂ ਨੂੰ ਆ ਜਾਣਗੇ ਸਾਰੇ ਸੀ ਆਰ ਡੀ।
ਇੱਕ ਜਾਣਕਾਰੀ ਆਪਾਂ ਨੂੰ ਹੋਰ ਮਿਲ ਗਈ। ਤੇ ਦੱਸਿਓ ਆਪਣੇ ਵੀਰੇ ਦੀ ਜਾਣਕਾਰੀ ਤੇ ਭਰਾ ਦੀ ਜਾਣਕਾਰੀ ਕਿੱਦਾਂ ਦੀ ਲੱਗੀ। ਜੇ ਕੋਈ ਗਲਤੀ ਸ਼ਲਤੀ, ਕੋਈ ਸ਼ਬਦ ਵੱਧ ਘੱਟ ਮੂੰਹ ਚੋਂ ਨਿਕਲ ਗਿਆ ਹੋਵੇ, ਉਹਦੇ ਲਈ ਮਾਫੀ ਹੈ ਜੀ। ਮੈਂ ਹਰ ਇੱਕ ਵੀਡੀਓ 'ਚ ਹੀ ਮੰਗਦਾ ਹੁੰਦਾ, ਤੇ ਭਰਾ ਮੇਰੇ ਫਿਰ ਵੀ ਨਹੀਂ ਤੁਸੀਂ ਮੈਨੂੰ ਬਖਸ਼ਦੇ, ਤਾਂ ਵੀ ਨੱਪ ਦਿੰਦੇ ਜੇ ਕਿੱਲੀ, ਕਿਉਂਕਿ ਕੋਈ ਨਾ ਕੋਈ ਗੱਲ ਵੀਰੇ ਨਿਕਲ ਜਾਂਦੀ ਆ। ਤੇ ਦੋ ਅੱਗੇ ਨੰਬਰ ਡਿਸਪਲੇ ਤੇ ਚੱਲਦੇ ਪਏ, ਨਵਾਂ ਟਰੈਕਟਰ ਖਰੀਦਣ ਲਈ ਵੀਰਾਂ ਨੂੰ ਯਾਦ ਕਰੋ। ਸਾਰੇ ਵੀਰਾਂ ਨੂੰ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ।